Sankat Mochan channel subscribe ਕਰ ਲਿਓ ਸੰਗਤ ਜੀ, ਸੋ ਵੀਡੀਓ ਨੂੰ ਸ਼ੇਅਰ ਕਰਿਓ। ਗੁਰਮੁਖ ਪਿਆਰਿਓ, ਸਤਿਗੁਰੂ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਕਿਰਪਾ ਕਰਨ, ਮਿਹਰਾਮਤ ਕਰਨ। ਪਿਆਰਿਓ, ਅੱਜ ਆਪਾਂ ਜਿਸ ਸ਼ਬਦ ਦੀ ਵਿਆਖਿਆ ਨੂੰ ਸਮਝਣਾ ਹੈ, ਜਿਸ ਵਿਆਖਿਆ ਨੂੰ ਅੱਜ ਆਪਾਂ ਵਿਚਾਰਨਾ ਹੈ, ਇਹ ਪੂਰੇ ਸ਼ਬਦ ਦੀ ਵਿਆਖਿਆ ਨੂੰ ਸੁਣ ਕੇ, ਪੂਰੇ ਸ਼ਬਦ ਦਾ ਜਾਪ ਕਰਕੇ ਸਤਿਗੁਰੂ ਦੀ ਕਿਰਪਾ, ਸਤਿਗੁਰੂ ਦੀ ਰਹਿਮਤ ਹੋ ਜਾਂਦੀ ਹੈ। ਸੋ ਗੁਰਮੁਖ ਪਿਆਰਿਓ, ਸਤਿਗੁਰੂ ਜੀ ਉਹਨਾਂ ਤੇ ਐਸੀਆਂ ਬਖਸ਼ਿਸ਼ਾਂ ਕਰਦੇ ਨੇ ਤੇ ਉਹ ਹਮੇਸ਼ਾ ਹੀ ਸਭ ਤੋਂ ਉੱਚੇ ਬਣ ਜਾਂਦੇ ਨੇ ਤੇ ਮੇਰੇ ਸਤਿਗੁਰੂ ਉਹਨਾਂ ਨੂੰ ਹਰ ਇੱਕ ਦੁਨੀਆ ਦੀ ਖੁਸ਼ੀ ਦੇ ਦਿੰਦੇ ਨੇ। ਪਹਿਲਾਂ ਫਤਿਹ ਬੁਲਾਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਮੁਖ ਪਿਆਰਿਓ, ਸਤਿਗੁਰੂ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਪਾਵਨ ਕਿਰਪਾ ਰਹਿਮਤ ਸਭਨਾਂ ਉੱਪਰ ਵਰਤੇ। ਸਾਧ ਸੰਗਤ, ਆਪਾਂ ਅੱਜ ਜਿਹੜਾ ਸ਼ਬਦ ਸਾਂਝਾ ਕਰ ਰਹੇ ਹਾਂ, ਮੇਰੇ ਪਾਤਸ਼ਾਹ ਜੀ ਕਿਰਪਾ ਕਰਨ, ਮਿਹਰਾਮਤ ਕਰਨ। ਸਤਿਗੁਰੂ ਇਸ ਪਾਵਨ ਸ਼ਬਦ ਦੇ ਵਿੱਚ ਆਖਦੇ ਨੇ, ਸ਼ਲੋਕ ਮਹੱਲਾ ਪੰਜਵਾਂ, ਕਰ ਕਿਰਪਾ ਕਿਰਪਾਲ ਆਪੇ ਬਖਸ਼ ਲੈ। ਸਤਿਗੁਰੂ ਕਹਿੰਦੇ ਨੇ, ਹੇ ਕਿਰਪਾ ਨਿਧਾਨ ਕਿਰਪਾਲੂ ਸਤਿਗੁਰੂ, ਮੈਨੂੰ ਆਪ ਹੀ ਬਖਸ਼ ਲੈ। ਸਦਾ ਸਦਾ ਜਪੀ ਤੇਰਾ ਨਾਮ ਸਤਿਗੁਰ ਪਾਏ ਪੈ। ਮੈਂ ਸਦਾ ਤੇਰਾ ਨਾਮ ਜਪਾਂ, ਸਤਿਗੁਰੂ ਮੈਨੂੰ ਆਪਣੇ ਚਰਨਾਂ ਨਾਲ ਜੋੜ ਲੈ, ਮੈਨੂੰ ਬਖਸ਼ ਲੈ। ਸਤਿਗੁਰੂ ਮੈਂ ਤੇਰਾ ਨਾਮ ਜਪਾਂ, ਮੇਰੇ ਮਨ ਵਿੱਚ ਤਨ ਵਿੱਚ ਤੂੰ ਆ ਵਸੇ ਤਾਂ ਕਿ ਸਾਰੇ ਦੁੱਖ ਮੁੱਕ ਜਾਣ ਤੇ ਆਪਣਾ ਹੱਥ ਦੇ ਕੇ ਮੈਨੂੰ ਤੂੰ ਹਮੇਸ਼ਾ ਬਚਾਈ। ਸਤਿਗੁਰੂ ਕਿਰਪਾ ਰੱਖੀ ਮੇਰੇ ਉੱਪਰ। ਮਨ ਤਨ ਅੰਤਰ ਵਸ ਦੁੱਖਾਂ ਨਾਸ਼ ਹੋਏ। ਮੇਰੇ ਮਨ ਤੇ ਤਨ ਵਿੱਚ ਵਸ ਜਾ, ਦੁੱਖਾਂ ਦਾ ਨਾਸ਼ ਹੋ ਜਾਏਗਾ ਆਪੇ। ਹਾਥ ਦੇ ਆਪ ਰੱਖ ਵਿਆਪੈ ਭਉ ਨਾ ਕੋਏ। ਆਪ ਹੱਥ ਦੇ ਕੇ ਮੈਨੂੰ ਰੱਖਿਆ ਕਰ ਲੈ ਮੇਰੀ, ਮੈਨੂੰ ਕਿਸੇ ਪ੍ਰਕਾਰ ਦਾ ਕਿਸੇ ਦਾ ਡਰ ਨਾ ਹੋਵੇ, ਮੈਨੂੰ ਕਿਸੇ ਪ੍ਰਕਾਰ ਕੋਈ ਡਰਾ ਨਾ ਸਕੇ। ਗੁਣ ਗਾਵਾਂ ਦਿਨ ਰੈਣ ਏਤੈ ਕੰਮ ਲਾਏ। ਮੈਨੂੰ ਇਹੀ ਕੰਮ ਲਾ ਦੇ ਕਿ ਮੈਂ ਤੇਰੇ ਹੀ ਗੁਣ ਗਾਵਾਂ, ਮੈਨੂੰ ਹੋਰ ਕੁਝ ਨਾ ਸੁੱਝੇ। ਸੰਤ ਜਨਾਂ ਕੈ ਸੰਗ ਹਉਮੈ ਰੋਗ ਜਾਏ। ਸੱਚੇ ਪਾਤਸ਼ਾਹ ਜੀ ਮੈਨੂੰ ਆਪ ਜੀ ਦੀ ਸੰਗਤ ਦੇ ਦਿਓ, ਮੇਰੇ ਅੰਦਰੋਂ ਹਉਮੈ ਦਾ ਜਿਹੜਾ ਰੋਗ ਹੈ ਨਾ, ਹਉਮੈ ਹੰਕਾਰ ਹੈ ਨਾ, ਉਹ ਮਿਟ ਜਾਏ, ਐਸੀ ਕਿਰਪਾ ਕਰੋ ਮੇਰੇ ਤੇ। ਸਰਬ ਨਿਰੰਤਰ ਖਸਮ ਏਕੋ ਰਵ ਰਹਿਆ। ਸਰਬ ਸੱਚੇ ਪਾਤਸ਼ਾਹ ਤੂੰ ਤੇ ਸਰਬ ਵਿਆਪਕ ਹੈ, ਹਰ ਥਾਂ ਹਰ ਇੱਕ ਚੀਜ਼ ਦੇ ਵਿੱਚ ਮੌਜੂਦ ਹੈ ਤੇ ਤੂੰ ਸਭ ਦਾ ਖਸਮ ਹੈ, ਸਭ ਦਾ ਪ੍ਰਤਪਾਲਣਹਾਰ ਹੈ। ਏਕੋ ਰਵ ਰਹਿਆ, ਤੂੰ ਤੇ ਇੱਕ ਹੀ ਹੈ, ਸਾਰੇ ਪਾਸੇ ਜੋ ਰਵਿਆ ਹੋਇਆ, ਹਰ ਪਾਸੇ ਸਮਾਇਆ ਹੋਇਆ ਹੈ। ਗੁਰ ਪ੍ਰਸਾਦੀ ਸੱਚ ਸੱਚੋ ਸੱਚ ਲਹਿਆ। ਗੁਰ ਪ੍ਰਸਾਦੀ, ਹੇ ਸੱਚੇ ਪਾਤਸ਼ਾਹ, ਤੂੰ ਤੇ ਬਹੁਤ ਵੱਡੀ ਕਿਰਪਾ ਕਰਨ ਵਾਲਾ, ਤੂੰ ਰਸ ਵਿਆਪਕ ਹੈ, ਤੂੰ ਸਦਾ ਥਿਰ ਰਹਿਣ ਵਾਲੇ ਪ੍ਰਭੂ ਨੂੰ ਜਿਸ ਨੇ ਲੱਭਾ ਹੈ ਗੁਰੂ ਦੀ ਮਿਹਰ ਨਾਲ ਹੀ ਲੱਭਿਆ ਹੈ। ਤੂੰ ਤੇ ਬੜਾ ਦਿਆਲੂ ਹੈ, ਬੜਾ ਕਿਰਪਾਲੂ ਹੈ। ਦਇਆ ਕਰੋ ਦਇਆਲ ਆਪਣੀ ਸਿਫਤ ਦੇਹੋ, ਮੇਰੇ ਤੇ ਦਿਆਲਤਾ ਕਰ ਦਿਓ ਸਤਿਗੁਰੂ, ਦਇਆ ਕਰ ਦਿਓ, ਬਸ ਤੇਰੀ ਸਿਫਤ ਦੇ ਗੁਣ ਗਾਵਾਂ, ਤੇਰੇ ਹੀ ਗੁਣ ਗਾਵਾਂ, ਐਸੀ ਕਿਰਪਾ ਕਰ ਦੇ। ਦਰਸ਼ਨ ਦੇਖ ਨਿਹਾਲ ਨਾਨਕ ਪ੍ਰੀਤ ਇਹ, ਬਸ ਇਹੋ ਹੀ ਤਾਂਘ ਹੈ ਮੇਰੀ ਗੁਰੂ ਨਾਨਕ ਸਾਹਿਬ ਜੀ ਕਿ ਦੇ ਤੇਰਾ ਦਰਸ਼ਨ ਕਰਕੇ ਮੈਂ ਖਿੜਿਆ ਰਵਾਂ। ਤੇ ਮੈਂ ਕਹਿੰਦਾ ਪਿਆਰਿਓ, ਜਿਹਨੇ ਇਹ ਸ਼ਬਦ ਦਾ ਜਾਪ ਪੂਰਾ ਕਰ ਲਿਆ, ਇੱਕ ਵਾਰ ਜਾਪ ਕਰਕੇ ਵਿਆਖਿਆ ਨੂੰ ਹਰ ਰੋਜ਼ ਪੜ੍ਹ ਲਿਆ, ਜੀਵਨ ਦੇ ਮੁਆਇਨੇ ਹੀ ਬਦਲ ਜਾਣਗੇ। ਅਰਦਾਸ ਕਰਿਓ ਕਿ ਸਤਿਗੁਰੂ ਮੈਨੂੰ ਇਸ ਸਮਰੱਥਾ ਦੇ ਲਾਇਕ ਬਣਾਈ, ਇਹੋ ਜਿਹਾ ਬਣਾਈ ਕਿ ਮੇਰੀ ਭਾਵਨਾ ਇਹੋ ਜਿਹੀ ਹੋ ਜਾਏ ਮਨ ਦੀ, ਮੈਨੂੰ ਹੋਰ ਕਿਸੇ ਦੀ ਜ਼ਰੂਰਤ ਨਾ ਰਹੇ, ਸਾਰੀਆਂ ਚੀਜ਼ਾਂ ਮਿਲ ਜਾਣਗੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।